ਗੱਲ ਸਮਝਣ ਵਾਲੀ, ਤੁਸੀਂ ਸਾਰੇ ਧਿਆਨ ਨਾਲ ਦਿਓ, ਇਸ ਗੱਲ ਨੂੰ ਜਰਾ ਗੌਰ ਨਾਲ ਸੁਣਿਓ। ਜੇ ਇਹ ਗੱਲ ਹਰ ਇੱਕ ਬੰਦਾ ਸਮਝ ਲੈਂਦਾ, ਕਿਵੇਂ ਬਾਬਾ ਦੀਪ ਸਿੰਘ ਵਾਂਗ, ਜੱਸਾ ਸਿੰਘ ਆਹਲੂਵਾਲੀਆ, ਜੱਸਾ ਸਿੰਘ ਰਾਮਗੜ੍ਹੀਆ, ਜੇ ਉਹਨਾਂ ਵਾਂਗ ਸਮਝ ਲੈਂਦੇ ਇਹ ਸਾਰੇ ਜਿਹੜੇ ਸਾਡੇ ਦੇਸ਼ ਵਿੱਚ ਵੱਸਦੇ ਹਿੰਦੂ, ਜਿਨ੍ਹਾਂ ਨੇ ਤਲਵਾਰ ਚਲਾਉਣੀ ਛੱਡ ਦਿੱਤੀ ਸੀ, ਜੇ ਉਹ ਇਹ ਗੱਲ ਸਮਝ ਲੈਂਦੇ ਤੇ ਕਿਸੇ ਦੀ ਧੀ ਦਾ ਡੋਲਾ ਕਿਸੇ ਹਾਕਮ ਦੇ ਘਰ ਨਾ ਜਾਂਦਾ। ਫਿਰ ਧੀਆਂ ਦੇ ਡੋਲੇ ਸਹੁਰਿਆਂ ਨੂੰ ਜਾਂਦੇ। ਉਹਨਾਂ ਗੱਲ ਸਮਝੀ ਨਹੀਂ। ਸਿੱਖਾਂ ਇਸ ਗੱਲ ਨੂੰ ਤਰਜੀਹ ਦਿੱਤੀ ਪਈ ਇੱਜ਼ਤ ਤੋਂ ਵੱਡਾ ਹੋਰ ਕੁਝ ਨਹੀਂ ਹੁੰਦਾ। ਸਿੱਖਾਂ ਨੇ ਆਪਣੀਆਂ ਜ਼ਿੰਦਗੀਆਂ ਤਾਂ ਲੇਖੇ ਲਾ ਦਿੱਤੀਆਂ, ਪਰ ਆਪਣੇ ਇਲਾਕੇ, ਆਪਣੇ ਪਿੰਡ, ਆਪਣੇ ਏਰੀਏ ਦੀ ਕਿਸੇ ਧੀ ਦਾ ਡੋਲਾ ਕਿਸੇ ਹਾਕਮ ਦੇ ਮਹੱਲਾਂ ਵਿੱਚ ਨਾ ਰਹਿਣ ਦਿੱਤਾ, ਨਾ ਜਾਣ ਦਿੱਤਾ। ਉਹਨਾਂ ਇਸ ਗੱਲ ਉੱਤੇ ਪੂਰਾ ਜ਼ੋਰ ਲਾਇਆ। ਹੁਣ ਜਦੋਂ ਇਹਦਾ ਡੋਲਾ ਉਹਨਾਂ ਰੋਕ ਲਿਆ, ਜਿਹੜੀ ਬਰਾਤ ਸੀ ਮਾਰ ਕੇ ਤੰਬੇ ਭਜਾ ਦਿੱਤੀ, ਲੜਕੀ ਦਾ ਡੋਲਾ ਖੋਹ ਕੇ ਉਹਨਾਂ ਪੱਕੇ ਪਿੰਡ ਮਹੱਲਾਂ ਵਿੱਚ ਗਫੂਰ ਖਾਨ ਦੇ ਕੋਲ ਪਹੁੰਚਦਾ ਕਰਤਾ। ਪੰਡਤ ਹਰੀਦਾਸ ਜਿਹੜਾ, ਉਹ ਜਿੱਥੇ ਬੈਠਾ ਇੱਥੇ ਬੈਠਾ ਰੋਂਦਾ। ਨਾਲ ਦੇ ਆਖਣ ਲੱਗੇ, ਕਹਿੰਦੇ ਕੁਝ ਕਰੀਏ। ਕਰਨਾ ਕੀ ਆ, ਕਹਿੰਦਾ, ਆਪਾਂ ਸੂਬਾ ਸਰਹੰਦ ਕੋਲੇ ਚੱਲਦੇ ਆ, ਉਹਦਾ ਰਿਸ਼ਤੇਦਾਰ ਹੈ, ਗੱਲ ਸੁਣੂਗਾ। ਸੂਬਾ ਸਰਹੰਦ ਕੋਲੇ ਪਹੁੰਚੇ, ਕਹਿੰਦੇ ਸੂਬਾ ਸਾਹਿਬ, ਤੁਹਾਡੇ ਰਿਸ਼ਤੇਦਾਰ ਨੇ ਹਰਕਤ ਕੀਤੀ ਆ, ਪੰਡਤ ਦੀ ਲੜਕੀ ਦਾ ਡੋਲਾ ਖੋਹ ਲਿਆ, ਪਈ ਆਮ ਬੰਦਿਆਂ ਦਾ ਕੀ ਬਣੂ? ਉਹ ਅੱਗਿਓਂ ਪੁੱਛਦਾ, ਕਹਿੰਦਾ ਪੰਡਤ ਹਰੀਦਾਸ, ਧੀ ਤੇ ਵਿਆਹੁਣੀ ਹੈ ਨਾ? ਕਹਿੰਦਾ ਹਾਂ ਵਿਆਹੁਣੀ। ਜੇ ਮੇਰੇ ਰਿਸ਼ਤੇਦਾਰ ਨਾਲ ਵਿਆਹ ਦੇਗਾ, ਤੇਰਾ ਕੀ ਘਸ ਚੱਲਿਆ? ਉਹ ਅੱਗਿਓਂ ਹੱਥ ਜੋੜ ਕੇ ਆਖਣ ਲੱਗਾ, ਕਹਿੰਦਾ ਮਹਾਰਾਜ ਕਿਰਪਾ ਕਰੋ, ਤੁਹਾਡਾ ਧਰਮ ਮੁਸਲਮਾਨ, ਮੇਰਾ ਹਿੰਦੂ, ਮੇਰੀ ਲੜਕੀ ਦੀ ਬੇਪਤੀ ਕਿਉਂ ਕਰਵਾਉਂਦੇ ਹੋ? ਉਹਨਾਂ ਧੱਕੇ ਮਾਰ ਕੇ ਦਰਬਾਰ ਚੋਂ ਕੱਢ ਦਿੱਤਾ। ਇਹ ਗਫੂਰੇ ਕੋਲ ਆ ਗਿਆ। ਗਫੂਰ ਖਾਨ ਨੂੰ ਦੱਸਿਆ, ਗਫੂਰ ਖਾਨ ਨੇ ਵੀ ਉਹੀ ਕੰਮ ਕੀਤਾ। ਉਹ ਕਹਿੰਦਾ ਧੀ ਤੇ ਵਿਆਹੁਣੀ ਹੈ, ਮੇਰੇ ਨਾਲ ਵਿਆਹ ਦੇ। ਉਹ ਕਹਿੰਦਾ ਨਹੀਂ ਹੋ ਸਕਦਾ। ਕਹਿੰਦਾ ਜਾ ਫਿਰ, ਚਲਿਆ ਜਾ। ਤੁਰਨ ਲੱਗਿਆਂ ਧੀ ਨੇ ਆਖ ਦਿੱਤਾ, ਕਹਿੰਦੀ ਡੋਲਾ ਜਾਣ ਤੋਂ, ਇਹਨਾਂ ਦੇ ਨਿਕਾਹ ਹੋਣ ਤੋਂ ਪਹਿਲਾਂ ਲੈ ਗਿਆ ਮੈਨੂੰ ਠੀਕ ਹੈ, ਨਹੀਂ ਮੈਂ ਆਪਣੇ ਆਪ ਨੂੰ ਖਤਮ ਕਰ ਦਿਆਂਗੀ, ਮੈਂ ਇਹਨਾਂ ਦੇ ਘਰ ਨਹੀਂ ਰਹਿਣਾ। ਉਹਨੇ ਆਪਣਾ ਸਿਦਕ ਰੱਖਿਆ। ਹੁਣ ਪੰਡਤ ਹਰੀਦਾਸ ਨੂੰ ਧਰਤੀ ਵੇਹਲ ਨਹੀਂ ਦਿੰਦੀ। ਰਾਜੇ ਮਹਾਰਾਜੇ ਵੈਰੀ ਹੋ ਗਏ, ਆਪ ਨਿਤਾਣੇ ਨੇ, ਲੜ ਨਹੀਂ ਸਕਦੇ। ਹੁਣ ਮਸਲਾ ਕਿਵੇਂ ਹੱਲ ਹੋਵੇ? ਕਹਿੰਦੇ ਜਦੋਂ ਹਨਾ ਬੰਦਾ ਰੋਂਦਾ ਹੋਵੇ, ਉਹਦੀ ਔਰਤ ਦੇ ਰੋਣ ਨਾਲੋਂ ਮਹੱਤਤਾ ਮੰਨੀ ਜਾਂਦੀ ਆ। ਕਾਰਨ ਕਿਉਂਕਿ ਔਰਤਾਂ ਆਮ ਕਿਸੇ ਨਾ ਕਿਸੇ ਗੱਲ ਤੇ ਡੁਸਕ ਪੈਂਦੀਆਂ ਨੇ, ਪਰ ਬੰਦਾ ਉਦੋਂ ਹੀ ਡੁਸਕਦਾ ਜਦੋਂ ਕੋਈ ਵੱਡਾ ਕਾਰਨਾਮਾ ਹੋ ਜਾਵੇ।
ਹੁਣ ਇਹ ਤੋਂ ਵੱਡਾ ਕੀ ਹੋ ਸਕਦਾ? ਧੀ ਦੀ ਇੱਜ਼ਤ ਦਾਅ ਤੇ ਲੱਗੀ ਹੈ, ਉਹ ਵੀ ਅੱਖਾਂ ਦੇ ਸਾਹਮਣੇ। ਪੰਡਤ ਹਰੀਦਾਸ ਉਸ ਨਗਰ ਦੀ ਸਰਹੱਦ ਤੇ ਇੱਕ ਖੰਦਕ ਉੱਤੇ ਬੈਠਾ ਉੱਚੀ ਉੱਚੀ ਰੋ ਪਿਆ, ਜਦੋਂ ਕਿਸੇ ਨੇ ਗੱਲ ਨਾ ਸੁਣੀ। ਇਹਦਾ ਰੋਣਾ ਸੁਣਿਆ ਸਿੱਖਾਂ ਦੇ ਜਥੇ ਨੇ। ਉਹ ਸਿੱਖਾਂ ਦੇ ਜਥੇ ਦੀ ਉਹੀ ਮੋਹਤਬਰ ਬੀਬੀ ਆ ਜਿਹਦਾ ਮੈਂ ਪਹਿਲਾਂ ਜ਼ਿਕਰ ਕੀਤਾ ਭਈ ਨਾਸਰਦੀਨ ਭੱਟੀ ਡੋਲਾ ਖੋਹ ਕੇ ਲੈ ਗਿਆ ਸੀ, ਜਿਹੜਾ ਬਾਬਾ ਦੀਪ ਸਿੰਘ ਨੇ ਛੁਡਾਇਆ ਤੇ ਉਹਦੇ ਨਾਲ ਉਹਦੇ ਤੋਂ ਕੁਝ ਵਾਅਦੇ ਲਏ ਸੀ। ਹੁਣ ਜਦੋਂ ਇਹ ਗੱਲਾਂ ਹੋ ਨਿਬੜੀਆਂ, ਇਹਨਾਂ ਦੇ ਕੋਲ ਇੱਕ ਕਾਫਲਾ ਰੁਕਿਆ। ਉਹ ਕਾਫਲੇ ਦੇ ਵਿੱਚ ਘੋੜਿਆਂ ਤੇ ਸਵਾਰ
10 ਤੋਂ 12 ਮਰਦ ਦੱਸੇ ਨੇ, ਉਹਨਾਂ ਦੀ ਸਰਦਾਰੀ ਕਰਦੀ ਇੱਕ ਔਰਤ ਦੱਸੀ, ਇਹ ਉਹੀ ਬਲਬੀਰ ਕੌਰ ਹੈ ਜਿਹਦਾ ਡੋਲਾ ਬਾਬਾ ਦੀਪ ਸਿੰਘ ਨੇ ਛੁਡਾਇਆ। ਇਹਨੇ ਘਰ ਜਾਣ ਤੋਂ ਇਨਕਾਰ ਕਰ ਦਿੱਤਾ, ਕਿਉਂਕਿ ਜਦੋਂ ਇਹਦੇ ਪਰਿਵਾਰ ਦੇ ਮੈਂਬਰ ਇਹਨੂੰ ਲੈਣ ਆਏ ਨਾ, ਬਾਬਾ ਦੀਪ ਸਿੰਘ ਨਾਸਰਦੀਨ ਭੱਟੀ ਤੋਂ ਡੋਲਾ ਲੈ ਕੇ ਗਏ। ਕਹਿੰਦੇ, ਧੀਏ ਚੱਲ, ਤੇਰੇ ਘਰ ਵਾਲੇ ਆਏ ਨੇ, ਜਾ ਇਹਨਾਂ ਨਾਲ ਚਲੀ ਜਾ। ਕਹਿੰਦੀ, ਬਾਬਾ ਜੀ ਕਿਹੜੇ ਘਰ ਵਾਲਿਆਂ ਦੀ ਗੱਲ ਕਰਦੇ ਹੋ? ਉਹ ਘਰ ਵਾਲੇ ਜਿਹੜੇ ਮੈਨੂੰ ਹਾਕਮ ਕੋਲ ਛੱਡ ਕੇ ਚਲੇ ਗਏ ਸੀ, ਜਿਹੜੇ ਲੜ ਨਹੀਂ ਸਕੇ ਮੇਰੀ ਖਾਤਰ, ਮੇਰੀ ਇੱਜ਼ਤ ਖਾਤਰ, ਉਹ ਘਰ ਵਾਲੇ। ਇਹਨਾਂ ਨਾਲ ਜਾਣ ਦੀ ਬਜਾਏ ਮੈਂ ਤੁਹਾਡੇ ਜੂਠੇ ਬਰਤਨ ਮਾਂਜ ਲੂੰ, ਮੈਂ ਇਹਨਾਂ ਨਾਲ ਨਹੀਂ ਜਾਣਾ। ਕਹਿੰਦੇ, ਫਿਰ ਚਾਹੁੰਦੀ ਕੀ ਹੈ? ਕਹਿੰਦੇ, ਚਾਹੁੰਦੀ ਮੈਂ ਇਹ ਹਾਂ, ਇਸ ਪੁਰਖ ਨਾਲ ਮੇਰਾ ਵਿਆਹ ਤਦੇ ਨੇਪਰੇ ਚੜ੍ਹੇਗਾ। ਮੈਂ ਉਸ ਵਿਆਹ ਨੂੰ ਨਹੀਂ ਮੰਨਦੀ ਜਿਹੜਾ ਪਹਿਲਾਂ ਹੋਇਆ, ਕਿਉਂਕਿ ਇਹਨੇ ਤੋੜ ਦਿੱਤਾ। ਹੁਣ ਅੰਮ੍ਰਿਤ ਛਕਾਇਆ ਜਾਵੇ ਇਹਨੂੰ ਵੀ ਤੇ ਮੈਨੂੰ ਵੀ। ਬਕਾਇਦਾ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਦੋ ਸਿੱਖ ਦਾ ਬੱਚਿਆਂ ਦਾ ਆਨੰਦ ਕਾਰਜ ਜਿਵੇਂ ਹੁੰਦਾ, ਉਦਾਂ ਮੇਰਾ ਆਨੰਦ ਕਾਰਜ ਕਰਵਾਇਆ ਜਾਵੇ। ਇਹ ਆਪਣਾ ਘਰ ਛੱਡ ਕੇ ਤੁਹਾਡੇ ਜਥੇ 'ਚ ਮੇਰੇ ਨਾਲ ਰਵੇ, ਤਾਂ ਮੈਂ ਇਹਦੇ ਨਾਲ ਰਹਿਣਾ ਪ੍ਰਵਾਨ ਕਰਦੀ, ਨਹੀਂ ਮੈਂ ਇਹਦੇ ਨਾਲ ਨਹੀਂ ਰਹਿਣਾ। ਜਦੋਂ ਇਹ ਗੱਲ ਆਖੀ ਨਾ, ਉਹ ਪਰਿਵਾਰ ਸਾਰਾ ਮੰਨ ਗਿਆ। ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਗਿਆ। ਇਹਨਾਂ ਨੂੰ ਅੰਮ੍ਰਿਤ ਦਾ ਬਾਟਾ ਛਕਾ ਕੇ ਤੇ ਨਵੇਂ ਨਾਂ ਦਿੱਤੇ ਗਏ। ਉਹ ਪਰਿਵਾਰਕ ਨਾਂ ਖਤਮ ਹੋ ਗਿਆ। ਲੜਕੀ ਦਾ ਨਾਂ ਬਲਬੀਰ ਕੌਰ ਰੱਖਿਆ ਗਿਆ, ਘਰ ਵਾਲੇ ਦਾ ਨਾਂ ਧਰਮ ਸਿੰਘ ਰੱਖਿਆ ਗਿਆ। ਇਹ ਦੋਨੋਂ ਹੀ ਬਾਬਾ ਦੀਪ ਸਿੰਘ ਦੇ ਜਥੇ 'ਚ ਸੇਵਾ ਕਰਦੇ ਨੇ। ਅੱਜ ਜਥਾ ਲੈ ਕੇ ਘੁੰਮਦੇ ਨੇ। ਇੱਥੇ ਆਏ, ਕੀ ਵੇਖਦੇ ਨੇ? ਪੰਡਤ ਹਰੀਦਾਸ ਭੁੱਬਾਂ ਮਾਰ ਕੇ ਰੋ ਰਿਹਾ। ਉਹ ਬੀਬੀ ਬਲਬੀਰ ਕੌਰ ਪੁੱਛਣ ਲੱਗੀ, ਕਹਿੰਦੀ ਆ, ਪੰਡਤਾ, ਔਰਤ ਭੁੱਬ ਮਾਰੇ ਤੇ ਗੱਲ ਸਮਝ ਆਉਂਦੀ ਐ, ਬੰਦਾ ਭੁੱਬ ਮਾਰੇ ਗੱਲ ਕੋਈ ਵੱਡੀ ਆ, ਦੱਸ ਕੀ ਗੱਲ ਹੋਈ ਐ? ਪੰਡਤ ਹਰੀਦਾਸ ਬੀਬੀ ਬਲਬੀਰ ਕੌਰ ਦੇ ਅੱਗੇ ਦੁੱਖੜਾ ਰੋ ਕੇ ਆਪਣੀ ਧੀ ਨੂੰ ਬਚਾਉਣ ਲਈ ਜਿਵੇਂ ਅਰਜ਼ਾਂ ਬੇਨਤੀਆਂ ਕਰਦਾ ਹੈ, ਉਸ ਵੇਲੇ ਦੇ ਸੀਨ ਨੂੰ ਦਾਸ ਨੇ ਕੀਤਾ ਇਹ ਕਲਮਬੰਦ ਤੇ ਮੇਰੇ ਸਾਥੀ ਗਾ ਕੇ ਸਾਂਝਾ ਹੇ।
ਹੋ।